ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਤਮੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਤੇਜ਼ ਕਰਦਿਆਂ ਪੰਜਾਬ ਪੁਲਿਸ ਵੱਲੋਂ ਪਿੰਡ-ਪਿੰਡ ਜਾ ਕੇ ਪੰਚਾਇਤਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਸੈਮੀਨਾਰ ਅਤੇ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਹਨ। ਇਸੇ ਲੜੀ ਦੇ ਚੱਲਦਿਆਂ ਅੱਜ ਥਾਣਾ ਬਰੇਟਾ ਅਧੀਨ ਪੈਂਦੇ ਪਿੰਡ ਬਹਾਦਰਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਐਸ ਐਸ ਪੀ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਆਸ-ਪਾਸ ਦੇ ਪਿੰਡਾਂ ਤੋਂ ਪਹੁੰਚੇ ਪੰਚਾਂ, ਸਰਪੰਚਾਂ ਅਤੇ ਬੁੱਧੀਜੀਵੀ ਨਾਲ ਨਸ਼ਿਆਂ ਤੇ ਠੱਲ ਪਾਉਣ ਲਈ ਵਿਸ਼ੇਸ਼ ਗੱਲਬਾਤ ਵੀ ਕੀਤੀ ਗਈ। ਇਸ ਮੌਕੇ ਡੀਐਸਪੀ Budhlada ਸਿਕੰਦਰ ਸਿੰਘ ਚੀਮਾ ਅਤੇ ਥਾਣਾ ਬਰੇਟਾ ਇੰਚਾਰਜ ਬਲਦੇਵ ਸਿੰਘ ਵੀ ਮੌਜੂਦ ਸਨ।
ਵੀ ਹਾਂ ਯਾਰ, ਇਹ ਤਾਂ ਜੇ ਆਪਾਂ ਗਧੇ ਨੂੰ ਪਾ ਦਈਏ, ਗਧਾ ਵੀ ਨਹੀਂ ਖਾਂਦਾ, ਆਪਾਂ ਤਾਂ ਇਨਸਾਨ ਆ। ਇਹੋ ਜਿਹੀਆਂ ਗੱਲਾਂ ਉਹਨਾਂ ਨਾਲ ਸਾਂਝੀਆਂ ਕਰੀਏ, ਨੌਜਵਾਨ ਪੀੜ੍ਹੀ ਨੂੰ ਆਪਾਂ ਮੋੜੀਏ, ਜੇ ਕਿਤੇ ਨਾ ਕਿਤੇ ਕੋਈ ਹੈਗਾ।
ਪਹੁੰਚਣ ਤੇ ਧੰਨਵਾਦ ਵੀ ਕਰਦੇ ਹਾਂ ਔਰ ਪ੍ਰਸ਼ਾਸਨ ਦੇ ਇੱਕ ਧਿਆਨ 'ਚ ਲਿਆਉਂਦੇ ਹਾਂ ਕਿ ਪਿੰਡ ਬਹਾਦਰਪੁਰ ਐਸਐਚਓ ਬਲਦੇਵ ਸਿੰਘ ਨੂੰ ਪਤਾ ਹੈ ਕਿ ਅਸੀਂ ਸਾਰੀਆਂ ਪਾਰਟੀਆਂ ਦੇ ਸਾਰੇ ਸਰਪੰਚ, ਤਕਰੀਬਨ ਸਾਰੇ ਸਾਬਕਾ ਸਰਪੰਚ ਇਸ ਮੰਚ ਤੇ ਹਾਜ਼ਰ ਨੇ। ਇਹ ਗੱਲ ਕਲੀਅਰ ਹੈ ਕਿ ਸਾਰੇ ਪਿੰਡ ਦੇ ਲੋਕ ਇਹ ਚਾਹੁੰਦੇ ਨੇ ਵੀ ਕਿ ਸਾਡਾ ਪਿੰਡ ਨਸ਼ਾ ਮੁਕਤ ਹੋਵੇ, ਪਰ ਕਿਤੇ ਨਾ ਕਿਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਦਾ ਸਹਿਯੋਗ ਕਰੀਏ, ਪਰ ਪ੍ਰਸ਼ਾਸਨ ਵੀ ਸਾਡਾ ਸਹਿਯੋਗ ਕਰੇ।
ਸਾਨੂੰ ਤੁਹਾਡੇ ਦੇ ਵਿੱਚੋਂ ਇਹ ਗੱਲਾਂ ਮਿਲਣ, ਕਿਉਂਕਿ ਤੁਸੀਂ ਹੀ ਸਾਡੀਆਂ ਅੱਖਾਂ, ਤੁਸੀਂ ਹੀ ਸਾਡੇ ਕੰਨ ਹੋ, ਤੁਸੀਂ ਹੀ ਸਾਡੀ ਸੁੰਘਣ ਸ਼ਕਤੀ ਹੋ। ਅਸੀਂ ਤੁਹਾਡੇ ਵੱਲੋਂ ਹੀ ਇਹ ਸਾਰਾ ਚੀਜ਼ ਲੋੜਦੇ ਹਾਂ ਕਿ ਸਾਨੂੰ ਅਜੇ ਵੀ ਜੇ ਕੋਈ ਕੁਛ ਇਸ ਚੀਜ਼ ਦੇ ਵਿੱਚ ਤੁਹਾਨੂੰ ਕਮੀ ਲੱਗਦੀ ਹੈ, ਉਹ ਤੁਹਾਡੇ ਕੋਲੋਂ ਹੀ ਸਾਨੂੰ ਪਤਾ ਲੱਗੇ।
ਅੱਜ ਮੈਂ ਇੱਥੇ ਬਹਾਦਰਪੁਰ ਪਿੰਡ ਦੇ ਵਿੱਚ ਜੋ ਸਰਕਾਰ ਕੀ ਯੁੱਧ ਨਸ਼ਾ ਦੇ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਉਸਕਾ ਪਿੰਡ ਲੈਵਲ 'ਤੇ ਲੋਕਾਂ ਤੋਂ ਡਾਇਰੈਕਟ ਫੀਡਬੈਕ ਲੈਣੇ ਵਾਸਤੇ ਮੈਂ ਇੱਥੇ ਆਇਆ ਸੀ, ਤਾਂ ਕਿ ਲੋਕਾਂ ਵੱਲੋਂ ਇੱਕ ਐਕਚੁਅਲ ਫੀਡਬੈਕ ਮੈਨੂੰ ਮਿਲ ਸਕੇ ਕਿ ਜੋ ਸਾਡੀ ਮੁਹਿੰਮ ਹੈਗੀ ਉਸਕਾ ਕਿੰਨਾ ਅਸਰ ਵੀ ਆਏਗਾ। तो इस ਪਿੰਡ में वैसे ड्रग्स की स्पेशल कोई प्रॉब्लम नहीं है ਕਿ ਸਾਰੇ ਪਿੰਡ ਵਾਲੇ ਕਹਿ ਰਹੇ ਕਿ ਅਸੀਂ ਪਿੰਡ ਨੂੰ ਛੇਤੀ ਸੇ ਛੇਤੀ ਡਰੱਗ ਫ੍ਰੀ ਵਿਲੇਜ ਘੋਸ਼ਿਤ ਕਰਵਾਏਂਗੇ, ਜੋ ਬਹੁਤ ਚੰਗਾ ਉਪਰਾਲਾ ਹੈਗਾ ਪਿੰਡ ਦਾ। तो ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਔਰ ਐਸੇ ਜੋ ਗਰਾਊਂਡ ਲੈਵਲ का जो ਫੀਡਬੈਕ ਲੈ ਰਿਹਾ हूँ, तो ਮਾਨਸਾ ਡਿਸਟ੍ਰਿਕਟ ਦੇ ਵਿੱਚ ਕਾਫੀ ਅੱਛੀ ਪ੍ਰੋਗਰੈਸ ਹੈਗੀ ਜੋ ਡਰੱਗਸ ਕੇ ਖਿਲਾਫ ਮੁਹਿੰਮ ਚੱਲੀ ਹੋਈ ਹੈ।
ਯੁੱਧ ਨਸ਼ਿਆਂ ਦੇ ਵਿਰੁੱਧ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚਲਾਈ ਗਈ ਮੁਹਿੰਮ ਕਾਮਯਾਬ ਹੋ ਰਹੀ ਹੈ। ਅੱਜ SSP senior superintendent police Mansa ਇਤਿਹਾਸਕ ਧਰਤੀ ਬਹਾਦਰਪੁਰ, ਜਿੱਥੇ ਦਸਵੇਂ ਪਾਤਸ਼ਾਹ ਆਏ, ਉੱਥੇ ਪਹੁੰਚੇ ਸੀ ਔਰ ਪਿੰਡ ਵੱਲੋਂ ਬੜਾ ਵੱਡਾ ਸਹਿਯੋਗ ਦਿਖਾਇਆ ਗਿਆ ਔਰ ਇਹ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਉਹਨਾਂ ਨੇ ਕਿਹਾ ਵੀ ਅਸੀਂ ਜਲਦੀ ਹੈ ਜਿਹੜਾ ਪਿੰਡ 'ਚ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਮਿਲੂਗਾ ਜਿਹੜਾ ਨਸ਼ਾ ਕਰਦਾ ਹੋਊਗਾ। ਔਰ ਇੱਥੋਂ ਦੇ ਬਹੁਤ ਸਾਰੇ ਨੌਜਵਾਨ ਮਿਲੇ ਜਿਹੜੇ ਗੇਮਾਂ ਦੇ ਨਾਲ ਜੁੜੇ ਹੋਏ ਹੈ, ਸਟੇਡੀਅਮ ਬਣਿਆ ਹੋਇਆ ਹੈ, ਬਹੁਤ ਸਾਰੇ ਬੱਚੇ ਕਬੱਡੀ ਖੇਡਦੇ ਆ, ਐਥਲੈਟਿਕਸ ਕਰਦੇ ਆ ਤੇ ਬੜਾ ਮਾਣ ਹੈ। ਬਹਾਦਰਪੁਰ ਪਿੰਡ ਨੇ ਮਾਣ ਮਹਿਸੂਸ ਕੀਤਾ ਹੈ ਵੀ ਅਸੀਂ ਨਸ਼ੇ ਬਿਲਕੁਲ ਇਸ ਇਤਿਹਾਸਕ ਧਰਤੀ ਤੋਂ ਖਤਮ ਕਰਾਂਗੇ ਆਉਣ ਵਾਲੇ ਸਮੇਂ 'ਚ। ਸਟੇਡੀਅਮ ਦਾ ਬੜਾ ਵੱਡਾ ਅਸਰ ਹੋਣਾ ਜੀ।
ਬੱਚੇ ਜਿਹੜੇ ਬਹੁਤ ਸਾਰੇ ਮੋਬਾਈਲ ਦੀ ਨਜਾਇਜ਼ ਵਰਤੋਂ ਕਰ ਰਹੇ ਆ, ਨਸ਼ੇ ਕਰ ਰਹੇ ਆ, ਉਹਨਾਂ ਕੋਲ ਕੋਈ ਟਾਈਮ ਨਹੀਂ ਹੈਗਾ, ਉਹ ਗਲਤ ਰਸਤੇ ਪੈਂਦੇ ਆ। ਜਦੋਂ ਸਟੇਡੀਅਮ ਬਣ ਗਏ ਪਿੰਡਾਂ ਦੇ ਵਿੱਚ, ਬਹੁਤ ਸਾਰੇ ਨੌਜਵਾਨ ਪੀੜ੍ਹੀ, ਸਾਡੇ ਸਕੂਲੀ ਬੱਚੇ ਜਿਹੜੇ ਉਹ ਸਟੇਡੀਅਮ ਦੇ ਨਾਲ ਜੁੜ ਜਾਣਗੇ ਤੇ ਬਕਾਇਦਾ ਉਹ ਨਸ਼ਿਆਂ ਤੋਂ ਦੂਰ ਹੋਣਗੇ। ਆਉਣ ਵਾਲੀ ਜਿਹੜੀ ਸਾਡੀ ਜਵਾਨੀ ਹੈ, ਪੁਰਾਣਾ ਜਿਹੜਾ ਪੰਜਾਬ ਹੈ ਸਾਡਾ, ਉਹ ਸਾਨੂੰ ਦੇਖਣ ਨੂੰ ਮਿਲੂਗਾ।
ਜਿਹੜਾ ਨਸ਼ਿਆਂ ਵਿਰੁੱਧ ਯੁੱਧ ਪੰਜਾਬ ਸਰਕਾਰ ਨੇ ਛੇੜਿਆ ਹੋਇਆ, ਪੰਜਾਬ ਸਰਕਾਰ ਪੂਰੀ ਮਿਹਨਤ ਕਰ ਰਹੀ ਹੈ। ਇਹਦੇ ਸਿੱਟੇ ਪਿੰਡਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਆ ਵੀ ਰਹੇ ਨੇ, ਜਿਨ੍ਹਾਂ ਦੇ ਨਾਲ ਨਸ਼ੇੜੀਆਂ ਦੇ ਵਿੱਚ ਇੱਕ ਡਰ ਆ ਔਰ ਜਿਹੜੇ ਮਾਂ-ਬਾਪ ਨੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਆਸ ਜਾਗੀ ਹੈ ਵੀ ਸ਼ਾਇਦ ਨਸ਼ੇ ਤੋਂ ਸਾਡੇ ਜਿਹੜਾ ਸਮਾਜ ਹੈ ਉਹਨੂੰ ਮੁਕਤੀ ਮਿਲੂਗੀ। ਜਿਹੜਾ ਇਸ ਏਰੀਏ ਦੇ ਵਿੱਚ ਸਾਡੇ ਵਿੱਚ ਨਸ਼ਾ ਆਉਂਦਾ ਸੀ, ਪਹਿਲਾਂ ਜਿਵੇਂ ਗਲੀਆਂ ਦੇ ਵਿੱਚ ਆਉਂਦਾ ਸੀ ਜਾਂ ਘਰ ਘਰ ਤੁਰਿਆ ਫਿਰਦਾ ਸੀ, ਉਹ 'ਚ ਥੋੜ੍ਹਾ ਜਿਹਾ ਉਹਨਾਂ 'ਚ ਨਸ਼ੇੜੀਆਂ 'ਚ ਜਾਂ ਵੇਚਣ ਵਾਲਿਆਂ 'ਚ ਡਰ ਪੈਦਾ ਹੋਇਆ। ਨਸ਼ਾ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ, ਪਰ ਉਹ ਘਟਿਆ ਜ਼ਰੂਰ ਹੈ। ਉਹ ਜਾਂ ਭੈ ਹੈ ਉਹਨਾਂ ਦਾ ਜਾਂ ਉਹ ਟਿਕੇ ਨੇ, ਪਰ ਘਟੇ ਜ਼ਰੂਰ।